ਜਿੱਥੇ ਪੰਜਾਬ ਦੇ ਵੱਡੇ ਵੱਡੇ ਨਾਮ, ਕਲਾਕਾਰਾਂ ਦੇ ਨਾਮ, ਐਕਟਰਾਂ ਦੇ ਨਾਮ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਹੰਸ ਉਹਨਾਂ ਦੇ ਘਰ ਪਹੁੰਚੇ ਨੇ, ਉੱਥੇ ਆਮ ਆਦਮੀ ਪਾਰਟੀ ਤੋਂ ਐਮਐਲਏ ਹਲਕਾ ਨਕੋਦਰ ਤੋਂ ਬੀਬੀ ਇੰਦਰਜੀਤ ਕੌਰ ਜੀ ਮਾਨ, ਉਹ ਵੀ ਖਾਸ ਤੌਰ ਤੇ ਪਹੁੰਚੇ ਨੇ। ਤੇ ਕੀ ਕਹਿਣਾ ਚਾਹੁੰਦੇ ਹੋ, ਇਸ ਦੁੱਖ ਦੀ ਘੜੀ 'ਚ ਪਹੁੰਚੇ ਹੋ?
ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਦਾ, ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਓਟ ਆਸਰਾ ਲਿਆ ਪਰਿਵਾਰ ਨੇ, ਔਰ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨਾਂ ਨੇ ਦੁੱਖ ਸਹਿਣ ਦੀ ਤਾਕਤ ਬਖਸ਼ਣ, ਹਿੰਮਤ ਬਖਸ਼ਣ, ਔਰ ਜਿਵੇਂ ਦੁਨੀਆ ਦੇ ਵਿੱਚ ਪਹਿਲਾਂ ਉਹ ਵਿਚਰਦੇ ਆ ਹਰ ਹਰ ਫੀਲਡ ਦੇ ਵਿੱਚ, ਸਮਾਜ ਸੇਵਾ ਦੇ ਵਿੱਚ ਵੀ ਔਰ ਸੂਫੀ ਗਾਇਕੀ ਦੇ ਖੇਤਰ ਦੇ ਵਿੱਚ ਵੀ, ਉਹਨਾਂ ਦੇ ਬੱਚੇ ਬਹੁਤ ਲਾਇਕ ਨੇ, ਬਹੁਤ ਕਾਮਯਾਬ ਨੇ। ਇਸੇ ਤਰ੍ਹਾਂ ਆਪਣਾ ਪਿਆਰ ਜਿਹੜਾ, ਜਿਹੋ ਜਿਹਾ ਪਿਆਰ ਅੱਜ ਨਜ਼ਰ ਆਇਆ ਇਸ ਅੰਤਮ ਅਰਦਾਸ ਦੇ ਵਿੱਚ, ਇਹੋ ਜਿਹਾ ਹੀ ਪਿਆਰ ਜਿਹੜਾ ਉਹ ਹਮੇਸ਼ਾ ਦੁਨੀਆ ਦੇ ਵਿੱਚ ਆਪਣਾ ਵੰਡਦੇ ਰਹਿਣ, ਤੇ ਇਹ ਅੱਜ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਖੜ੍ਹੇ।
ਕਦੇ ਮੁਲਾਕਾਤ ਹੋਈ ਤੁਹਾਡੀ ਰੇਸ਼ਮ ਕੌਰ ਜੀ ਦੇ ਨਾਲ?
ਨਹੀਂ ਜੀ, ਉਹਨਾਂ ਦੇ ਨਾਲ ਪਰਸਨਲ ਇੱਦਾਂ ਨਹੀਂ, ਪਰ ਇਲੈਕਸ਼ਨ ਦੇ ਦੌਰਾਨ ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ। ਜਦੋਂ ਹੰਸ ਜੀ ਨੇ ਜਲੰਧਰ ਤੋਂ ਐਮਪੀ ਦੀ ਇਲੈਕਸ਼ਨ ਲੜੀ ਸੀ, ਉਸ ਦੌਰਾਨ ਫਿਰ ਇਲੈਕਸ਼ਨ ਕੰਪੇਨ ਦੇ ਵਿੱਚ ਉਹ ਆਉਂਦੇ ਜਾਂਦੇ ਰਹੇ ਸੀ, ਉਦੋਂ ਮਿਲੇ ਸੀ। ਪਰ ਇਹ ਆ ਕਿ ਵੀ ਮਾਵਾਂ ਜਿਹੜੀਆਂ ਨੇ ਨਾ, ਉਹ ਬੱਚਿਆਂ ਦੇ ਵਿੱਚੋਂ ਦਿਖਦੀਆਂ, ਮਾਵਾਂ ਦਾ ਬੱਚੇ ਜਿਹੜੇ ਉਹ ਮਾਵਾਂ ਦਾ ਅਕਸ ਹੁੰਦੇ ਆ, ਸ਼ੀਸ਼ਾ ਹੁੰਦੇ ਨੇ, ਔਰ ਸਾਰੀ ਦੁਨੀਆ ਦੇਖ ਸਕਦੀ ਆ ਕਿ ਕਿਵੇਂ ਪਰਿਵਾਰ ਉਹਨਾਂ ਦਾ, ਉਹਨਾਂ ਦੇ ਬੱਚੇ ਕਿੰਨੇ ਲਾਇਕ ਨੇ ਔਰ ਕਿਵੇਂ ਆਪਣੀ ਜ਼ਿੰਮੇਵਾਰੀ ਨਾਲ ਆਪਣੀ ਕੰਮ ਕਾਰ ਕਰਦੇ ਨੇ।
ਮਿਹਰਬਾਨੀ ਜੀ।